ਤਿਆਗਹਿ ਕਰੇ ਆਪਣਾ ਰਾਖਿ। ਸਹਿਜ ਧੁਨਿ ਉਪਜੈ ਦੁਖ ਹਉਮੈ ਵਿੱਚੋਂ ਜਾਏ। ਹਰਿ ਨਾਮਾ ਹਰਿ ਮਨ ਵਸੈ ਸਹਿਜੇ ਹਰਿ ਗੁਣ ਗਾਏ। ਗੁਰਮਤਿ ਮੁਖ ਸੋਹਣੇ ਰਾਖਿਆ ਉਰ ਧਾਰ। ਐਥੇ ਉਥੈ ਸੁਖ ਘਣਾ ਜਪ ਹਰਿ ਹਰਿ ਉਤਰੀ ਪਾਰ। ਹਉਮੈ ਵਿੱਚ ਜਾਗਰਣ ਨਾ ਹੋਵਈ ਹਰਿ ਭਗਤ ਨ ਪਵੀ ਥਾਏ। ਮਨਮੁਖ ਦਰ ਢੋਈ ਨਾ ਲਹੈ ਭਾਇ ਦੂਜੇ ਕਰਮ ਕਮਾਏ। ਧਿਗ ਖਾਣਾ ਧਿਗ ਪਹਿਨਣਾ ਜਿਨਾ ਦੂਜੇ ਭਾਇ ਪਿਆਰ। ਬਿਸ਼ਟਾ ਕੇ ਕੀੜੇ ਬਿਸ਼ਟਾ ਰਾਤੀ ਮਰ ਜਮਹਿ ਹੋਏ ਖੁਆਰ। ਜਿਨ ਕੋ ਸਤਿਗੁਰ ਭੇਟਿਆ ਤਿਨਾ ਵਿਟੋਂ ਬਲ ਜਾਉ। ਤਿਨ ਕੀ ਸੰਗਤ ਮਿਲ ਰਹਾ ਸੱਚੇ ਸੱਚ ਸਮਾਉ। ਗੁਰ ਪੂਰੈ ਭਾਗ ਪੂਰੇ ਭਾਗ ਗੁਰ ਪਾਈਐ ਉਪਾਇ ਕਿਤੇ ਨ ਪਾਇਆ ਜਾਏ। ਸਤਿਗੁਰ ਤੇ ਸਹਿਜ ਉਪਜੈ ਹਉਮੈ ਸ਼ਬਦ ਜਲਾਏ। ਹਰ ਸਰਣਾਈ ਭਜ ਮਨ ਮੇਰੇ ਸਭ ਕੇ ਕਰਨੇ ਜੋਗ। ਨਾਨਕ ਨਾਮ ਨ ਵੀਸਰੇ ਜੋ ਤਿਸ ਭਾਵੈ ਸੋ ਹੋਗ। ਨਾਨਕ ਨਾਮ ਨ ਵੀਸਰੇ ਜੋ ਕਿਛ ਕਰੈ ਸੋ ਹੋਗ। ਵਿਭਾਸ ਪ੍ਰਭਾਤੀ ਮਹੱਲਾ ਪੰਜਵਾਂ ਅਸ਼ਟਪਦੀਆ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਾਤ ਪਿਤਾ ਭਾਈ ਸੁਤ ਬਨਤਾ ਚੂਗੇ ਚੋਗ ਆਨੰਦ ਸੰਜੁਗਤਾ। ਉਰਜ ਪਰਿਓ ਮਨ ਮੀਠ ਮੁਹਾਰਾ ਗੁਣ ਗਾਹਕ ਮੇਰੇ ਪ੍ਰਾਨ ਅਦਾਰਾ। ਏਕ ਹਮਾਰਾ ਅੰਤਰ ਜਾਮੀ ਧਰੇ ਕਾ ਮੈਂ ਟਿਕ ਇਕਸ ਕੀ ਸਿਰ ਸਾਹਾਂ ਵਡ ਪੁਰਖ ਸੁਆਮੀ ਰਹਾਉ। ਸ਼ਰਨਾਗਣ ਸੋ ਮੇਰੀ ਟੂਟਨ ਹੋਈ ਗੁਰ ਕਹੇ ਆਏ ਝੂਠੀ ਧੋਹੀ। ਮੁਖ ਮੀਠੀ ਖਾਈ ਕੌਰਾਏ ਅੰਮ੍ਰਿਤ ਨਾਮ ਮਨ ਰਹਿਆ ਸਮਾਏ। ਲੋਭ ਮੋਹ ਸੋ ਗਈ ਵਿਖੋਟ ਗੁਰ ਕਿਰਪਾਲ ਮੋਹਿ ਕੀਨੀ ਛੋਟ। ਏ ਠਗਵਾਰੀ ਬਹੁਤ ਕਰ ਗਾਲੇ ਹਮ ਗੁਰ ਰਾਖ ਲਿਏ ਕਿਰਪਾਲੇ। ਕਾਮ ਕ੍ਰੋਧ ਸਿਉ ਠਾਠ ਨ ਬਨਿਆ ਗੁਰ ਉਪਦੇਸ ਮੋਹਿ ਕਾਨੀ ਸੁਣਿਆ। ਜਹ ਦੇਖੋ ਤਾ ਮਹਾ ਚੰਡਾਲ ਰਾਖ ਲਿਏ ਆਪਣੇ ਗੁਰ ਗੋਪਾਲ। ਦਸ ਨਾਰੀ ਮੈਂ ਕਰੀ ਦੁਹਾਗਨ ਗੁਰ ਕਹਿ ਆਏ ਰਸੀ ਬਿਖਾਗਨ। ਇਨ।